ਫਰੀਦਕੋਟ ਤੋਂ ਸੂਫੀ ਗਾਇਕ ਹੰਸਰਾਜ ਹੰਸ ਉਮੀਦਵਾਰ ਨੇ। ਜੀ ਹਾਂ, ਭਾਜਪਾ ਤੋਂ ਉਹ ਉਮੀਦਵਾਰ ਨੇ। ਤੁਹਾਨੂੰ ਦੱਸ ਦਈਏ ਕਿ ਲੋਕ ਸਭਾ ਚੋਣਾਂ ਜੋ ਨੇ ਉਹ ਨੇੜੇ ਆ ਰਹੀਆਂ ਨੇ, ਇੱਕ ਜੂਨ ਨੂੰ ਵੋਟਾਂ ਪੈਣਗੀਆਂ ਤੇ ਭਾਜਪਾ ਉਮੀਦਵਾਰ ਹੰਸਰਾਜ ਹੰਸ ਉਹਨਾਂ ਦਾ ਕਿਸਾਨਾਂ ਵੱਲੋਂ ਭਾਰੀ ਵਿਰੋਧ ਕੀਤਾ ਜਾ ਰਿਹਾ ਹੈ। ਉੱਧਰ ਹੀ ਬੀਤੇ ਦਿਨੀ ਕਿਸਾਨਾਂ ਨੂੰ ਉਹਨਾਂ ਨੇ ਗੁੱਸੇ ਦੇ ਵਿੱਚ ਤਲਖੀ ਭਰੇ ਸ਼ਬਦ ਜੋ ਸੀ ਉਹ ਬੋਲ ਦਿੱਤੇ ਸੀ ਤੇ ਹੁਣ ਸੂਫੀ ਗਾਇਕ ਹੰਸਰਾਜ ਹੰਸ ਦੇ ਭਰਾ ਪਰਮਜੀਤ ਹੰਸ ਉਹਨਾਂ ਨੇ ਇੱਕ ਵੀਡੀਓ ਪੋਸਟ ਕੀਤੀ ਹੈ। ਜੀ ਹਾਂ, ਉਹਨਾਂ ਨੇ ਆਪਣੇ ਭਰਾ ਦਾ ਸਾਥ ਦਿੱਤਾ ਹੈ ਅਤੇ ਉਹਨਾਂ ਨੇ ਦੱਸਿਆ ਕਿ ਤਲਖੀ ਭਰੇ ਸ਼ਬਦ ਉਹਨਾਂ ਨੇ ਕਿਸਾਨਾਂ ਨੂੰ ਨਹੀਂ ਕਹੇ, ਬਲਕਿ ਜੋ ਕਿਸਾਨਾਂ ਦੇ ਨਾਮ ਤੇ ਰੋਟੀਆਂ ਸੇਕ ਰਹੇ ਨੇ ਉਹਨਾਂ ਨੂੰ ਇਹ ਸ਼ਬਦ ਕਹੇ ਗਏ ਨੇ। ਜੀ ਹਾਂ, ਪਰਮਜੀਤ ਹੰਸ ਉਹਨਾਂ ਨੇ ਆਪਣੇ ਭਰਾ ਦੇ ਲਈ ਇੱਕ ਵੀਡੀਓ ਪੋਸਟ ਕੀਤੀ ਹੈ, ਜਿਸ ਵਿੱਚ ਉਹਨਾਂ ਨੇ ਬਹੁਤ ਸਾਰੀਆਂ ਗੱਲਾਂ ਅੱਗੇ ਰੱਖੀਆਂ ਕਿ ਉਹਨਾਂ ਦੇ ਦੋਸਤ ਵੀ ਜੋ ਨੇ ਉਹ ਕਿਸਾਨ ਨੇ ਤੇ ਉਹ ਕਿਵੇਂ ਦਾ ਵਰਤਾਓ ਕਰ ਰਹੇ ਨੇ ਜਾਂ ਕਿਵੇਂ ਦਾ ਵਰਤਾਅ ਕੀਤਾ ਜਾ ਰਿਹਾ ਔਰ ਜਿਹੜਾ ਵਿਤਕਰਾ ਕੀਤਾ ਜਾ ਰਿਹਾ ਹੰਸਰਾਜ ਹੰਸ ਉਹਨਾਂ ਦੇ ਨਾਲ, ਉਹਨਾਂ ਤੇ ਉਹਨਾਂ ਨੇ ਵਿਚਾਰ ਸਾਂਝੇ ਕੀਤੇ ਨੇ। ਕੀ ਕੁਝ ਕਿਹਾ ਉਹਨਾਂ ਨੇ, ਆਓ ਸੁਣਦੇ ਹਾਂ।
ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਜੀਤ ਸਿੰਘ ਤੁਹਾਡੇ ਨਾਲ ਬਹੁਤ ਜ਼ਰੂਰੀ ਇੱਕ ਗੱਲ ਕਰਨ ਲੱਗਾ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਸ ਗੱਲ ਨੂੰ ਧਿਆਨ ਦੇ ਨਾਲ ਸੁਣਿਓ ਤੇ ਇਸ ਗੱਲ ਦੀਆਂ ਭਾਵਨਾਵਾਂ ਨੂੰ ਜ਼ਰੂਰ ਸਮਝਿਓ। ਇਹਨੂੰ ਤੁਸੀਂ ਬੇਸ਼ੱਕ ਇੱਕ ਗੱਲ ਸਮਝ ਲਓ ਜਾਂ ਫਿਰ ਇਹਨੂੰ ਅਨਾਉਂਸਮੈਂਟ ਸਮਝ ਲਓ, ਜਿਵੇਂ ਤੁਹਾਡਾ ਮੂਡ ਆ। ਗੱਲ ਇਹ ਹੈ ਕਿ ਜੋ ਹੰਸ ਭਾਜੀ ਨਾਲ ਹੋ ਰਿਹਾ, ਤੁਸੀਂ ਵੀ ਜਾਣਦੇ ਹੋ, ਅਸੀਂ ਤੇ ਬਹੁਤ ਜ਼ਿਆਦਾ ਡੀਪਲੀ ਜਾਣਨ ਲੱਗ ਗਏ ਹਾਂ। ਵਿਤਕਰਾ ਜੋ ਹੋ ਰਿਹਾ ਉਹ ਸ਼ਾਇਦ ਹੋਣਾ ਨਹੀਂ ਚਾਹੀਦਾ ਸੀਗਾ, ਕਿਉਂਕਿ ਹੋਣਾ ਨਹੀਂ ਚਾਹੀਦਾ ਇਸ ਕਰਕੇ ਮੈਂ ਕਹਿ ਰਿਹਾ ਕਿ ਸਿਰਫ ਔਰ ਸਿਰਫ ਹੰਸ ਭਾਜੀ ਬੀਜੇਪੀ ਦੇ ਨੁਮਾਇੰਦੇ ਨਹੀਂ ਪੰਜਾਬ ਦੇ ਵਿੱਚ ਖੜੇ, ਤੇਰਾਂ ਨੁਮਾਇੰਦੇ ਨੇ। ਤੇਰਾਂ ਵਿੱਚੋਂ ਵਿਤਕਰਾ ਸਿਰਫ ਔਰ ਸਿਰਫ ਹੰਸ ਭਾਜੀ ਨਾਲ ਹੀ ਕਿਉਂ ਕੀਤਾ ਜਾ ਰਿਹਾ? ਇਹ ਗੱਲ ਤੁਹਾਨੂੰ ਵੀ ਸੋਚਣ ਲਈ ਮਜਬੂਰ ਹੋਣਾ ਚਾਹੀਦਾ ਤੇ ਅਸੀਂ ਤੇ ਸੋਚ ਹੀ ਰਹੇ ਹਾਂ, ਪਤਾ ਵੀ ਲੱਗ ਚੁੱਕਾ ਕਿਉਂ ਇਹ ਸਾਰਾ ਕੁਝ ਹੋ ਰਿਹਾ। ਦੇਖੋ, ਜਾਤ ਪਾਤ ਦਾ ਵਿਤਕਰਾ ਕਹਿ ਲਓ, ਕੌਮਾਂ ਮਜ਼ਹਬਾਂ ਦਾ ਵਿਤਕਰਾ ਕਹਿ ਲਓ, ਐਸਸੀ ਭਾਈਚਾਰੇ ਦਾ ਵਿਤਕਰਾ ਕਹਿ ਲਓ, ਜਾਂ ਫਿਰ ਕਹਿ ਲਓ ਕਿ ਬੀਜੇਪੀ ਦਾ ਨੁਮਾਇੰਦਾ। ਪਰ ਇਸ ਗੱਲ ਨਾਲ ਮੈਂ ਬਹੁਤਾ ਸਹਿਮਤ ਨਹੀਂ ਹਾਂ, ਕਿਉਂਕਿ ਜੇ ਬੀਜੇਪੀ ਦਾ ਨੁਮਾਇੰਦਾ ਹੋਣ ਕਰਕੇ ਸਾਰਾ ਕੁਝ ਕੀਤਾ ਜਾਂਦਾ, ਪਰਸਨਲ ਅਟੈਕ ਕੀਤੇ ਜਾਂਦੇ, ਤੇ ਫਿਰ ਸਾਰਿਆਂ ਤੇ ਹੋਣੇ ਚਾਹੀਦੇ ਸੀ, not only on ਹੰਸ ਭਾਜੀ। ਹੰਸ ਭਾਜੀ ਜਿਉਂ ਇਹ ਸਾਰੇ ਕੰਮ ਦੇ ਵਿੱਚ ਆਏ ਨੇ, ਫਿਰ ਫਰੀਦਕੋਟ ਸ਼ਹਿਰ ਦੇ ਵਿੱਚ ਪਹੁੰਚੇ ਨੇ, ਪੂਰਾ ਪ੍ਰਚਾਰ ਹੋ ਰਿਹਾ, ਜਿੱਦਣ ਦੇ ਆਏ ਨੇ ਹੱਥ ਹੀ ਜੋੜੀ ਜਾ ਰਹੇ ਨੇ, ਹੱਥ ਹੀ ਜੋੜੀ ਜਾ ਰਹੇ ਨੇ, ਕੋਈ ਵੀ ਤਲਖੀ ਭਰੀ ਗੱਲ ਨਹੀਂ ਕੀਤੀ। ਕੱਲ੍ਹ ਜਿਹੜੇ ਤਲਖੀ ਦੇ ਵਿੱਚ ਆਏ ਸੀ, ਵੈਸੇ ਤਾਂ ਮੈਂ ਸਵੇਰੇ ਵੀਡੀਓ ਬਣਾ ਕੇ ਪਾ ਦਿੱਤੀ ਸੀ, ਪਰ ਥੋੜ੍ਹੀ ਜਿਹੀ ਮੈਂ ਗੱਲ ਜ਼ਰੂਰ ਕਰਨਾ ਚਾਹੁੰਦਾ, ਸਿਰਫ ਇੱਕ ਮਿੰਟ ਲਈ।
ਕਿ ਜਿਹੜਾ ਕੱਲ੍ਹ ਗੁੱਸੇ ਦੇ ਵਿੱਚ ਆ ਗਏ ਸਨ, ਤਲਖੀ ਵਿੱਚ ਆਏ ਸਨ, ਉਹ ਗੱਲ ਮੈਂ ਰਿਪੀਟ ਕਰਨ ਲੱਗਾ। ਆਪਣੇ ਆਪ ਨੂੰ ਉਸ ਥਾਂ ਤੇ ਰੱਖ ਕੇ ਵੇਖਿਓ ਕਿ ਤੁਹਾਡੇ ਘਰ ਆ ਕੇ ਕੋਈ ਬੰਦੇ ਕਿਸੇ ਵੀ ਸੰਸਥਾ ਨਾਲ ਵਾਬਸਤਾ ਹੋਣ, ਕਿਉਂਕਿ ਇਹ ਮੈਂ ਪਹਿਲੋਂ ਕਹਿ ਦੇਣਾ ਚਾਹੁੰਦਾ ਕਿ ਅਸਲ ਕਿਸਾਨ ਇਹੋ ਜਿਹੀਆਂ ਘਟੀਆ ਗੱਲਾਂ ਨਹੀਂ ਕਰਦੇ। ਸਾਡੇ ਜਿਹੜੇ ਸਿੱਖ, ਅਸੀਂ ਵੀ ਸਿੱਖ ਫੈਮਿਲੀ ਵਿੱਚੋਂ ਆ, ਸਾਡੇ ਚਾਚੇ ਤਾਏ ਸਾਰੇ ਸਿੱਖ ਨੇ, ਅਸੀਂ ਦੋਨੋਂ ਭਰਾ ਵੀ ਦਸਤਾਰ ਵੀ ਬੰਨ੍ਹਦੇ ਹਾਂ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਅਸੀਂ ਯਕੀਨ ਰੱਖਦੇ ਹਮੇਸ਼ਾ। ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਜਦੋਂ ਜ਼ਿਕਰ ਹੁੰਦਾ ਤੇ ਸਿਰ ਝੁਕਦਾ, ਕਿਉਂਕਿ ਅਸੀਂ ਬਹੁਤ ਯਕੀਨ ਰੱਖਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਪਰ ਗੱਲ ਇਹ ਹੈ ਕਿ ਜੇਕਰ ਸਿਰਫ ਬੀਜੇਪੀ ਦਾ ਨੁਮਾਇੰਦਾ ਹੋਣ ਕਰਕੇ ਵਿਤਕਰਾ ਹੁੰਦਾ ਤੇ ਸਾਰਿਆਂ ਨਾਲ ਜੇ ਸੇਮ ਵਿਰੋਧ ਹੁੰਦਾ ਤੇ ਫਿਰ ਅਸੀਂ ਬਰਦਾਸ਼ਤ ਵੀ ਕਰ ਲੈਂਦੇ। ਕੱਲ੍ਹ ਜੋ ਤਲਖੀ ਦੇ ਵਿੱਚ ਆਏ ਨੇ, ਜਿਹੜੀ ਮੈਂ ਗੱਲ ਕਹਿਣ ਲੱਗਿਆ ਸੀ ਕਿ ਤੁਹਾਡੇ ਘਰ ਆ ਕੇ ਕੁਝ ਬੰਦੇ ਤੁਹਾਨੂੰ ਇਹ ਕਹਿਣ ਕਿ ਤੁਹਾਡੀ ਧੀਆਂ ਨੂੰ, ਤੁਹਾਡੇ ਮਾਵਾਂ ਨੂੰ, ਤੁਹਾਡੀਆਂ ਭੈਣਾਂ ਨੂੰ ਅਸੀਂ ਨੰਗਿਆ ਕਰਾਂਗੇ, ਅਸੀਂ ਤੁਹਾਡੇ ਘਰਾਂ ਨੂੰ ਅੱਗ ਲਾ ਦਾਂਗੇ, ਤੁਹਾਨੂੰ ਪਿੰਡ ਚੋਂ ਬੇਦਖਲ ਕਰ ਦਾਂਗੇ, ਤੇ ਫਿਰ ਤੁਸੀਂ ਕੀ ਸੋਚੋਗੇ? ਤੇ ਜੇ ਉਹਨਾਂ ਗਰੀਬਾਂ ਦੇ ਨਾਲ ਕੋਈ ਬੰਦੇ ਨੇ ਖੜ ਕੇ ਗਟਸ ਨਾਲ ਕਹਿ ਦਿੱਤਾ ਵੀ ਠੀਕ ਹੈ ਮੈਂ ਤੁਹਾਡੇ ਨਾਲ ਖੜਾ, ਇੱਦਾਂ ਕੋਈ ਆ ਕੇ ਕਿਵੇਂ ਤੁਹਾਨੂੰ ਕਹੇਗਾ? ਠੀਕ ਹੈ, ਕੁਛ ਲਫ਼ਜ਼ ਉਹਨਾਂ ਕੋਲੋਂ ਨਿਕਲੇ ਨੇ ਗੁੱਸੇ ਵਾਲੇ, ਮੈਂ ਮੰਨਦਾ ਇਸ ਗੱਲ ਨੂੰ, ਪਰ ਉਹ ਕਿਸਾਨਾਂ ਨੂੰ ਨਹੀਂ ਕਹੇ, ਨਾ ਕਿਸੇ ਕਿਸਾਨ ਜਥੇਬੰਦੀਆਂ ਨੂੰ ਕਿਹਾ, ਉਹਨਾਂ ਲੋਕਾਂ ਨੂੰ ਕਿਹਾ ਜਿਨ੍ਹਾਂ ਨੇ ਆ ਕੇ ਮਹਾ ਗੰਦੇ ਲਫ਼ਜ਼ ਉਹਨਾਂ ਪਰਿਵਾਰਾਂ ਦੇ ਘਰਾਂ ਦੇ ਵਿੱਚ ਜਾ ਕੇ ਵਰਤੇ ਨੇ। ਹੁਣ ਜਾਂ ਤਾਂ ਫਿਰ ਤੁਸੀਂ ਕਹਿ ਲਓ ਕਿ ਅਸੀਂ ਕਿਸਾਨਾਂ ਨੇ ਉਹ ਜਾ ਕੇ ਲਫ਼ਜ਼ ਕਹੇ ਸਨ, ਤੇ ਜਾਂ ਫਿਰ ਇਸ ਗੱਲ ਨੂੰ ਮੰਨ ਲਓ ਕਿ ਉਹ ਕਿਸਾਨਾਂ ਨੇ ਨਹੀਂ ਕਹੇ, ਕਿਸਾਨ ਇੱਦਾਂ ਨਹੀਂ ਕਰ ਸਕਦੇ ਇੰਨੀਆਂ ਛੋਟੀਆਂ ਗੱਲਾਂ। ਉਹ ਉਹ ਲੋਕ ਨੇ ਜਿਹੜੇ ਕਿਸਾਨਾਂ ਦੇ ਨਾਮ ਤੇ ਰੋਟੀ ਖਾ ਰਹੇ ਨੇ, ਪੈਸੇ ਲੈ ਲੈ ਕੇ ਜਾਂਦੇ ਨੇ। ਕਿਸਾਨਾਂ ਨਾਲ ਅਸੀਂ ਸਾਰੀ ਉਮਰ ਰਹੇ ਹਾਂ, ਸਾਨੂੰ ਤਾਂ ਪਤਾ, ਮੇਰੇ ਮੇਰੇ ਖਿਆਲ ਹੈ ਜ਼ਿਆਦਾ ਤੋਂ ਜ਼ਿਆਦਾ ਜਿਹਨਾਂ ਨਾਲ ਮੈਂ ਬੈਠਦਾ ਉੱਠਦਾ ਸਾਰੇ ਜੱਟ ਪਰਿਵਾਰ ਨੇ, ਮੇਰੇ ਯਾਰ ਦੋਸਤ। ਜੱਟ ਦਾ ਤੇ ਸੀਰੀ ਦਾ ਜਿਹੜਾ ਰਿਸ਼ਤਾ ਉਹਨੂੰ ਖਰਾਬ ਨਾ ਕਰੋ, ਰੱਬ ਦਾ ਵਾਸਤਾ। ਵੋਟਾਂ ਹਰ ਪੰਜ ਸਾਲ ਬਾਅਦ ਆਉਂਦੀਆਂ ਨੇ, ਕੋਈ ਦੋ ਸਾਲ ਬਾਅਦ ਆਉਂਦੀਆਂ ਨੇ, ਪਰ ਇਹ ਵਿਤਕਰੇ ਨਾ ਪਾਓ ਤੁਸੀਂ, ਰੱਬ ਦਾ ਵਾਸਤਾ। ਤੇ ਜਿਹੜੀ ਮੈਂ ਅਨਾਉਂਸਮੈਂਟ ਕਰਨ ਲੱਗਾ ਸੀਗਾ ਉਹ ਇਹ ਆ ਕਿ ਦੇਖੋ, ਮੈਂ ਪਹਿਲਾਂ ਇੱਕ ਜਿਹੜੀ ਵੀਡੀਓ ਬਣਾਈ ਸੀ, ਹੰਸ ਭਾਜੀ ਨੂੰ ਬੇਨਤੀ ਕੀਤੀ ਸੀ ਕਿ ਭਾਜੀ ਇਸ ਗੰਦ ਵਿੱਚੋਂ ਨਿਕਲ ਜਾਓ, ਨਿਕਲ ਜਾਓ, ਨਿਕਲ ਜਾਓ, ਇਹ ਤੁਹਾਡੇ ਵਾਸਤੇ ਨਹੀਂ ਬਣੀ ਰਾਜਨੀਤੀ। ਮੈਂ ਹੱਥ ਜੋੜ ਕੇ ਬੇਨਤੀ ਕੀਤੀ, ਇਹ ਨਹੀਂ ਕਿ ਸਿਰਫ ਸੋਸ਼ਲ ਮੀਡੀਆ ਤੇ ਕਰਤੀ ਬੇਨਤੀ। ਹੰਸ ਭਾਜੀ ਨੂੰ ਪੁੱਛ ਕੇ ਦੇਖੋ ਜਿਹੜੇ ਮਿਲਦੇ ਨੇ ਕਿ ਇਹ ਪਰਮਜੀਤ ਸਹੀ ਕਹਿ ਰਿਹਾ ਜਾਂ ਨਹੀਂ। ਹੰਸ ਭਾਜੀ ਕੋਲ ਬਹੁਤ ਲੰਬੇ ਲੰਬੇ ਮੇਰੇ ਮੈਸੇਜ ਪਏ ਨੇ WhatsApp ਤੇ, ਫੋਨ ਤੇ ਵੀ ਗੱਲਾਂ ਹੋਈਆਂ ਨੇ, ਔਰ ਅੱਜ ਹੀ ਨਹੀਂ, ਦੋ ਹਜ਼ਾਰ ਨੌ ਤੋਂ ਸ਼ੁਰੂ ਹੋਇਆ ਸਿਲਸਿਲਾ ਹੈ। ਮੈਂ ਉਦੋਂ ਦਾ ਹੀ ਕਹੀ ਜਾਂਦਾ ਕਿ ਛੱਡੋ ਭਾਜੀ, ਮੈਨੂੰ ਪਚਦੀ ਨਹੀਂ ਇਹ ਚੀਜ਼ ਰਾਜਨੀਤੀ। ਅੱਜ ਜਦੋਂ ਹੁਣ ਸਪੈਸ਼ਲੀ ਸਾਰਾ ਕੁਝ ਹੋ ਰਿਹਾ, ਕਿਵੇਂ ਅਸੀਂ ਬਰਦਾਸ਼ਤ ਕਰਦੇ ਹੋਵਾਂਗੇ ਇਹ ਅਸੀਂ ਜਾਣਦੇ, ਸਾਡਾ ਪਰਿਵਾਰ ਜਾਣਦਾ, ਜਾਂ ਫਿਰ ਉਹ ਵਾਹਿਗੁਰੂ ਸੱਚੇ ਪਾਤਸ਼ਾਹ ਜਾਣਦਾ।
ਤੇ ਮੈਂ ਉਸ ਵੀਡੀਓ ਵਿੱਚ ਵੀ ਹੰਸ ਭਾਜੀ ਦਾ ਪਿਆਰ ਤੁਸੀਂ ਮੇਰੀਆਂ ਅੱਖਾਂ ਵਿੱਚ ਵੀ ਤੇ ਮੇਰੇ ਚਿਹਰੇ ਤੇ ਵੀ ਦੇਖ ਸਕਦੇ ਹੋ, ਰਿਸਪੈਕਟ ਤੇ ਪਿਆਰ, ਕਿਉਂਕਿ ਹੰਸ ਭਾਜੀ ਦੇ ਖਿਲਾਫ ਨਾ ਮੈਂ ਜ਼ਿੰਦਗੀ 'ਚ ਕਦੇ ਹੋਇਆ ਤੇ ਨਾ ਕਦੇ ਹੋ ਸਕਦਾ, ਪਰ ਸੱਚ ਨਾਲ ਮੈਂ ਜ਼ਰੂਰ ਖੜਦਾ। ਤੁਸੀਂ ਜਾਣਦੇ ਹੋ ਮੈਂ ਇੰਨਾ ਸੱਚ ਨਾਲ ਖੜਦਾ ਕਿ ਜੱਸੀ ਬਾਰੇ ਜਿਹੜਾ ਕੇਸ ਹੋਇਆ ਸੀਗਾ, ਜੱਸੀ ਬਾਰੇ ਭਾਜੀ ਨੇ ਜਿੱਥੇ ਕੁ ਤੱਕ ਵਧੀਆ ਗੱਲਾਂ ਕੀਤੀਆਂ ਸਨ, ਮੈਂ ਕਿਹਾ ਭਾਜੀ ਇੱਥੇ ਤੱਕ ਤੁਸੀਂ ਵਧੀਆ ਬੋਲਿਓ, ਕੁਛ ਗੱਲਾਂ ਜਿਹੜੀਆਂ ਤੁਹਾਡੀ ਸ਼ਖਸੀਅਤ ਨਾਲ ਮੇਲ ਨਹੀਂ ਖਾਂਦੀਆਂ ਸੀਗੀਆਂ, ਜੋ ਤੁਸੀਂ ਕਿਹਾ ਸੀਗਾ ਕਿ ਜੱਸੀ ਜੱਸੀ ਦਾ ਨਾਮ ਲੈ ਕੇ ਨਹੀਂ, ਪਰ ਤੁਸੀਂ ਕਿਹਾ ਸੀ ਜਿਹਨੂੰ ਕੰਮ ਨਹੀਂ ਮਿਲਦਾ, ਜਿਹਦੇ ਕੋਲ ਸ਼ੋਅ ਹੈ ਹੀ ਨਹੀਂ, ਜਿਹਨੂੰ ਕੋਈ ਨਹੀਂ ਬੁਲਾਉਂਦਾ, ਉਹ ਕਿਉਂ ਇੱਦਾਂ ਦੀਆਂ ਗੱਲਾਂ ਕਰੇ। ਮੈਂ ਕਿਹਾ ਸ਼ਾਇਦ ਇਹ ਨਾ ਵੀ ਕਹਿੰਦੇ ਸਰ ਸਕਦਾ ਸੀਗਾ, ਸ਼ਰੇਆਮ ਮੈਂ ਕਿਹਾ ਸੀ ਸੋਸ਼ਲ ਮੀਡੀਆ ਤੇ। ਤੇ ਗਲਤ ਨੂੰ ਗਲਤ, ਠੀਕ ਨੂੰ ਠੀਕ ਕਹਿਣਾ ਮੈਂ ਮੇਰੇ ਤੋਂ ਕਹਿ ਹੁੰਦ ਹੋ ਜਾਂਦਾ, ਇਹ ਮੇਰੀ ਸੁਭਾਅ ਕਹਿ ਲਓ, ਮੇਰੀ ਪ੍ਰੋਬਲਮ ਕਹਿ ਲਓ, ਪਰ ਮੈਂ ਸੱਚ ਨਾਲ ਹਮੇਸ਼ਾ ਖੜਦਾ ਹਾਂ। ਬੀਜੇਪੀ ਜਿਹੜੀ ਪਾਰਟੀ ਹੈ ਰਾਜਨੀਤੀ ਦੇ ਵਿੱਚ ਬਹੁਤ ਵੱਡੀ ਪਾਰਟੀ, ਤੁਸੀਂ ਸਾਰੇ ਜਾਣਦੇ ਹੋ, ਲੱਖ ਮਾੜੀ ਹੋ ਸਕਦੀ ਹੈ, ਭਾਜੀ ਦੀ ਨਿਗਾਹ ਵਿੱਚ ਬਹੁਤ ਚੰਗੀ ਹੋ ਸਕਦੀ ਹੈ। ਤੁਸੀਂ ਯਾਦ ਕਰੋ ਜਦੋਂ ਪਹਿਲਾ ਕਿਸਾਨ ਅੰਦੋਲਨ ਹੋਇਆ ਸੀਗਾ, ਮੈਂ ਵੀ ਮੈਂ ਉਦੋਂ ਵੀ ਕਿਸਾਨਾਂ ਨਾਲ ਖੜਾ ਸੀਗਾ, ਹਾਲਾਂਕਿ ਮੇਰਾ ਭਰਾ ਬੀਜੇਪੀ ਵਿੱਚ ਐਮਪੀ ਸੀਗਾ, ਪਰ ਹੰਸ ਭਾਜੀ ਪੂਰੇ ਬੀਜੇਪੀ ਦੇ ਨੁਮਾਇੰਦੇ ਨਾਲੋਂ ਮੈਂ ਇੱਕ ਗੱਲ ਤੁਹਾਨੂੰ ਯਾਦ ਕਰਾਉਣਾ ਚਾਹੁੰਦਾ, ਅਜੇ ਵੀ ਸੋਸ਼ਲ ਮੀਡੀਆ ਤੇ ਇੱਕ ਇੱਕ ਵੀਡੀਓ ਪਈ, ਕਿਉਂਕਿ ਅੱਜ ਕੱਲ੍ਹ ਹਰ ਚੀਜ਼ ਰਿਕਾਰਡ ਬਣ ਜਾਂਦਾ, ਉਹ ਦੇਖਿਓ ਜਰਾ। ਪੂਰੇ ਬੀਜੇਪੀ ਦੇ ਨੁਮਾਇੰਦਿਆਂ ਵਿੱਚੋਂ ਇੱਕੋ ਇੱਕ ਹੰਸ ਭਾਜੀ ਸੀ ਜਿਹੜਾ ਕਿਸੇ ਨਾ ਕਿਸੇ ਉਹ ਗਾਹੇ ਵਗਾਹੇ ਖੱਬਿਓ ਸੱਜਿਓ ਅੰਦੋਲਨ ਨਾਲ ਜੁੜਿਆ ਰਿਹਾ, ਕਿਸਾਨਾਂ ਦੀ ਗੱਲ ਕਰਦੇ ਰਹੇ ਨੇ ਹੰਸ ਭਾਜੀ ਕਿ ਚਲੋ ਆਪਾਂ ਗੱਲ ਕਰਦੇ ਹਾਂ। ਪੰਜਾਬ ਵੀ ਆਉਂਦੇ ਰਹੇ, ਜਲੰਧਰ ਵੀ ਆਉਂਦੇ ਰਹੇ, ਈਵਨ ਕਿਸਾਨ ਅੰਦੋਲਨ ਦੇ ਵਿੱਚ ਜਾ ਕੇ ਵੜ ਗਿਆ ਸੀ ਕਿਸਾਨ ਅੰਦੋਲਨ ਦੇ, ਇਹ ਵੀ ਤੁਹਾਨੂੰ ਪਤਾ ਹੋਏਗਾ। ਕੋਈ ਵੀ ਬੀਜੇਪੀ ਦਾ ਨੁਮਾਇੰਦਾ ਨਹੀਂ ਸੀ, ਸਿਰਫ ਔਰ ਸਿਰਫ ਹੰਸ ਭਾਜੀ ਆਏ ਸੀ। ਇਹਨਾਂ ਗੱਲਾਂ ਨੂੰ ਪਲੀਜ਼ ਮੰਨਣ ਦੀ ਕੋਸ਼ਿਸ਼ ਕਰੋ। ਤੇ ਅਨਾਉਂਸਮੈਂਟ ਮੈਂ ਜਿਹੜੀ ਕਰਨ ਲੱਗਾ ਕਿ ਮੈਂ ਹੰਸ ਭਾਜੀ ਨਾਲ ਇਹ ਨਹੀਂ ਕਿ ਅੱਜ ਹੀ ਸੋਸ਼ਲ ਮੀਡੀਆ ਤੇ ਮੈਂ ਅਨਾਉਂਸ ਕਰਨ ਲੱਗਾ, ਸੋਸ਼ਲ ਮੀਡੀਆ ਤੇ ਅਨਾਉਂਸ ਇਸ ਕਰਕੇ ਕਰਨ ਲੱਗਾ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਲੱਗੇ ਕਿ ਸਾਰੀ ਦੁਨੀਆ ਇੱਕ ਪਾਸੇ ਮੇਰੇ ਵਾਸਤੇ, ਪੂਰੀ ਦੁਨੀਆ ਤੁਹਾਡਾ ਪਿਆਰ, ਤੁਹਾਡਾ ਸਤਿਕਾਰ, ਅਸੀਂ ਬਹੁਤ ਉਹਦੀ ਰਿਸਪੈਕਟ ਕਰਦੇ ਹਾਂ, ਇੱਜ਼ਤ ਕਰਦੇ ਹਾਂ, ਤੁਸੀਂ ਬਹੁਤ ਪਿਆਰ ਦੇ ਰਹੇ ਹੋ ਹੰਸ ਭਾਜੀ ਨੂੰ ਵੀ, ਮੈਨੂੰ ਵੀ, ਸਾਡੇ ਸਾਰੇ ਪਰਿਵਾਰ ਨੂੰ। ਬੇਸ਼ੱਕ ਉਹ ਤੁਸੀਂ ਐਜ਼ ਮਿਊਜ਼ਿਕ ਦੇ ਤੌਰ ਤੇ ਤੁਸੀਂ ਕਰਦੇ ਹੋ, ਤੇ ਜਿੰਨੇ ਮੇਰੇ ਦੋਸਤ ਨੇ ਮੈਨੂੰ ਬਹੁਤ ਪਿਆਰ ਕਰਦੇ ਨੇ, ਬੇਸ਼ੁਮਾਰ ਕਾਲ ਮੈਸੇਜ, ਹੁਣ ਵੀ ਮੇਰੀ ਸਕਰੀਨ ਭਰੀ ਪਈ ਹੈ, ਠਾ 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 ਮੈਸੇਜ ਤੁਹਾਡੇ ਆਈ ਜਾਂਦੇ ਨੇ, ਕਾਲਾਂ ਆਈ ਜਾਂਦੀਆਂ ਨੇ। ਉਸ ਪਿਆਰ ਦਾ ਅਸੀਂ ਕਦੇ ਵੀ ਦੇਣ ਨਹੀਂ ਦੇ ਸਕਦੇ। ਪਰ ਅਗੇਨ ਮੈਂ ਜਿਹੜੀ ਗੱਲ ਕਹਿਣ ਲੱਗਾ ਉਹ ਇਹ ਹੈ ਕਿ ਤੁਹਾਡਾ ਪਿਆਰ ਸਿਰ ਮੱਥੇ, ਤੁਹਾਡੀ ਰਿਸਪੈਕਟ ਸਿਰ ਮੱਥੇ, ਪਰ ਪੂਰੀ ਦੁਨੀਆ ਇੱਕ ਪਾਸੇ, ਪੂਰੀ ਦੁਨੀਆ ਇੱਕ ਪਾਸੇ, ਸਭ ਤੋਂ ਪਹਿਲੋਂ ਮੈਨੂੰ ਮੇਰਾ ਭਰਾ ਆ ਤੇ ਮੈਂ ਆਪਣੇ ਭਰਾ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਾ।
ਤਨੋਂ ਮਨੋਂ ਧਨੋਂ ਮੈਂ ਆਪਣੇ ਭਰਾ ਦੇ ਨਾਲ ਖੜਾ। ਇਹ ਨਹੀਂ ਕਿ ਅੱਜ ਤੋਂ, ਹਮੇਸ਼ਾ ਹੀ ਖੜਾ ਮੈਂ, ਜਿਉਂ ਪੈਦਾ ਹੋਇਆ ਹੰਸ ਭਾਈ ਦੇ ਨਾਲ ਖੜਿਆ ਮੈਂ, ਤੇ ਅੱਜ ਵੀ ਉਸੇ ਤਰ੍ਹਾਂ ਮੈਂ ਖੜਾ। ਅੱਜ ਮੈਂ ਪਹਿਲੀ ਵਾਰੀ ਦਿਲ ਖੋਲ ਕੇ ਸ਼ਰੇਆਮ, ਜਿਹੜਾ ਮੇਰਾ ਸਰਕਲ ਆ, ਬੇਸ਼ੱਕ ਉਹ ਫਰੀਦਕੋਟ ਦੇ ਵਿੱਚ ਨਹੀਂ ਆ, ਪਰ ਫਿਰ ਵੀ ਤੁਸੀਂ ਆਪਣੇ ਯਾਰਾਂ ਦੋਸਤਾਂ, ਭੈਣਾਂ ਭਾਈਆਂ ਨੂੰ ਜਿਹੜੇ ਫਰੀਦਕੋਟ ਦੇ ਵਿੱਚ ਤੁਹਾਡੀਆਂ ਰਿਸ਼ਤੇਦਾਰੀਆਂ ਨੇ, ਅੱਜ ਜਿਹੜਾ ਮੇਰਾ ਸਰਕਲ, ਉਹਨਾਂ ਨੂੰ ਮੈਂ ਬੇਨਤੀ ਕਰਦਾ ਹੱਥ ਜੋੜ ਕੇ ਕਿ ਤੁਸੀਂ ਹੰਸ ਭਾਜੀ ਵਾਸਤੇ ਵੋਟਾਂ ਪਵਾਓ। ਮੈਂ ਅੱਜ ਪਹਿਲੀ ਵਾਰੀ ਹੱਥ ਜੋੜ ਕੇ ਤੁਹਾਡੇ ਕੋਲ ਵੋਟਾਂ ਮੰਗਣ ਲੱਗਾ ਆਪਣੇ ਭਰਾ ਵਾਸਤੇ। ਪਾਰਟੀ ਨੂੰ ਵੋਟਾਂ ਪਾਉਣੀਆਂ ਵੀ ਨਹੀਂ ਚਾਹੀਦੀਆਂ। ਹਮੇਸ਼ਾ ਇਹ ਦੇਖਿਆ ਕਰੋ ਕਿ ਬੰਦਾ ਕਿੱਦਾਂ ਦਾ ਉਸ ਪਾਰਟੀ ਨਾਲ। ਤੁਸੀਂ ਬੰਦੇ ਤੋਂ ਕੰਮ ਲੈਣਾ, ਕਿਹੜਾ ਜਾ ਕੇ ਮੋਦੀ ਨੂੰ ਮਿਲਦਾ? ਕੋਈ ਨਹੀਂ ਨਾ। ਕੰਮ ਤਾਂ ਤੁਹਾਡੇ ਇਹਨਾਂ ਨੁਮਾਇੰਦਿਆਂ ਨੇ ਕਰਾਉਣੇ ਨੇ। ਹੰਸ ਭਾਜੀ ਨੇ, ਮੈਂ ਪਹਿਲੀ ਵੀਡੀਓ 'ਚ ਵੀ ਕਿਹਾ ਸੀ, ਮੇਰੇ ਤੋਂ ਜ਼ਿਆਦਾ ਗਰੰਟੀਆਂ ਕੋਈ ਨਹੀਂ ਦੇ ਸਕਦਾ, ਤੇ ਮੈਂ ਗਰੰਟੀ ਦਿੰਦਾ ਕਿਉਂਕਿ ਮੈਂ ਰਗ ਰਗ ਤੋਂ ਵਾਕਫ ਹਾਂ ਹੰਸ ਭਾਜੀ ਦੇ, ਅਸੀਂ ਸਕੇ ਭਰਾ ਆ, ਇੱਕ ਖੂਨ ਆ ਸਾਡਾ, ਤੇ ਮੈਨੂੰ ਪਤਾ ਕਿ ਉਹਨਾਂ ਨੇ ਕੰਮ ਕਰਾ ਦੇਣੇ ਨੇ। ਜਿਹੜੇ ਲੋਕੀ ਬੰਦੇ ਛੱਡ ਛੱਡ ਕੇ ਆ, ਮੈਂ ਦੇਖੋ ਵਿਰੋਧ ਕਰਨਾ ਤੁਹਾਡਾ ਹੱਕ ਆ, ਤੁਸੀਂ ਕਾਲੀਆਂ ਝੰਡੀਆਂ ਲਵੋ, ਨਾਅਰੇਬਾਜ਼ੀ ਕਰੋ, ਗੱਡੀਆਂ ਨਾ ਤੋੜੋ, ਗੰਦੀਆਂ ਗਾਲਾਂ। ਸਭ ਤੋਂ ਜ਼ਿਆਦਾ ਜਿਹੜੀ ਗੱਲ ਬੇਵਕੂਫੀ ਤੁਸੀਂ ਕਰ ਰਹੇ ਹੋ, ਜਿਹੜੀ ਆ ਰਾਜਨੀਤੀ ਨਾਲ ਮੇਲ ਹੀ ਨਹੀਂ ਖਾਂਦੀ, ਇੰਨੀ ਗੰਦੀ ਰਾਜਨੀਤੀ ਕਰ ਦਿੱਤੀ ਆ ਕਿ ਜਿਹੜੀਆਂ ਧੀਆਂ ਭੈਣਾਂ ਦੀਆਂ ਗਾਲਾਂ ਕੱਢਣੀਆਂ ਤੁਸੀਂ ਸ਼ੁਰੂ ਕਰਤੀਆਂ ਨਾ, ਮਾਂ ਪਿਓ ਨੂੰ ਨਹੀਂ ਬਖਸ਼ਦੇ। ਭੈਣਾਂ ਭਰਾਵਾਂ ਨੂੰ, ਬੱਚਿਆਂ ਨੂੰ, ਧੀਆਂ ਨੂੰ, ਨੂੰਹਾਂ ਨੂੰ ਤੁਸੀਂ ਜਿਹੜੀਆਂ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ, ਇਹ ਬਰਦਾਸ਼ਤ ਤੋਂ ਬਾਹਰ ਆ। ਜਦ ਫਿਰ ਸਾਰਿਆਂ ਨੂੰ ਹੁੰਦੀਆਂ, ਸਿਰਫ ਹੰਸ ਭਾਜੀ ਦੇ ਕਿਉਂ ਖਹਿੜੇ ਪੈ ਰਹੇ? ਉਹ ਇਸ ਕਰਕੇ ਵੀ ਨੇ ਕਿਉਂਕਿ ਜਿਨ੍ਹਾਂ ਨੇ ਬੰਦੇ ਛੱਡੇ ਇਸ ਕਰਕੇ ਨੇ, ਉਹਨਾਂ ਨੇ ਉਹਨਾਂ ਨੂੰ ਪਤਾ ਆ, ਹੰਸ ਭਾਜੀ ਦੇ ਸੁਭਾਅ ਨੂੰ ਬਹੁਤ ਚੰਗੀ ਤਰ੍ਹਾਂ ਉਹ ਜਾਣਦੇ ਨੇ ਕਿ ਇਸ ਬੰਦੇ ਨੇ ਕੰਮ ਬਹੁਤ ਕਰਾ ਦੇਣੇ ਫਰੀਦਕੋਟ ਦੇ ਵਿੱਚ, ਜਿੱਥੇ ਵੀ ਬਣਿਆ ਕੰਮ ਉਹਨੇ ਕਰਾ ਦੇਣੇ ਨੇ। ਘਰ ਫੂਕ ਤਮਾਸ਼ਾ ਦੇਖਣ ਵਾਲਾ ਬੰਦਾ ਹੰਸ ਭਾਜੀ, ਉਹਨੇ ਜੇਬ ਚੋਂ ਲਾ ਕੇ ਵੀ ਕੰਮ ਕਰਾ ਦੇਣੇ ਨੇ, ਇਹੋ ਜਿਹਾ ਬੰਦਾ। ਉਹਨਾਂ ਨੂੰ ਇਹੋ ਹੀ ਡਰ ਆ ਕਿ ਜੇਕਰ ਇਹ ਬੰਦਾ ਚੁਣਿਆ ਗਿਆ ਤੇ ਇਸ ਬੰਦੇ ਨੂੰ ਹਿਲਾਵਾਂਗੇ ਕਿੱਦਾਂ ਫਿਰ, ਇਹਨੇ ਤਾਂ ਪਰਮਾਨੈਂਟ ਟਿਕ ਜਾਣਾ ਉੱਥੇ। ਇਹ ਡਰ ਐਕਚੁਅਲੀ ਉਹਨਾਂ ਨੂੰ ਖਾਈ ਜਾ ਰਿਹਾ। ਨਹੀਂ ਤਾਂ ਬਾਕੀਆਂ ਦਾ ਵਿਰੋਧ ਕਿਉਂ ਨਹੀਂ ਕਰਦੇ? ਉਹਨਾਂ ਨੂੰ ਪਤਾ ਹੈ ਕਿ ਇਹ ਬੰਦਾ ਸੈਂਸਿਟਿਵ ਆ, ਲੋਕਾਂ ਨਾਲ ਮਿੱਟੀ ਤੋਂ ਜੁੜਿਆ ਹੋਇਆ, ਤੇ ਇਸ ਬੰਦੇ ਨੇ ਕੰਮ ਕਰਾ ਦੇਣੇ ਨੇ। ਇਹੀ ਡਰ ਇਹਨਾਂ ਨੂੰ ਖਾਈ ਜਾ ਰਿਹਾ। ਇਸੇ ਕਰਕੇ ਬਸ ਇਹ ਡਰੇ ਹੋਏ ਕਹਿੰਦੇ ਨੇ ਕਿ ਕਿਤੇ ਬਣ ਨਾ ਜਾਵੇ ਇਹ ਬੰਦਾ, ਕਿਤੇ ਬੰਦਾ ਜਿੱਤ ਨਾ ਜਾਵੇ, ਇਹੀ ਡਰ ਇਹਨਾਂ ਨੂੰ ਖਾਈ ਜਾ ਰਿਹਾ। ਤੇ ਜੇ ਬੰਦਾ ਦਿੱਲੀ ਵਿੱਚ ਜਿੱਤ ਕੇ ਉੱਥੇ ਜਿਹੜੇ ਕਹਿੰਦੇ ਕੰਮ ਨਹੀਂ ਕਰਾਏ, ਉਹ ਜਰਾ ਦੇਖੋ ਤਾਂ ਸਹੀ ਕੰਮ ਨੂੰ। ਅੱਜ ਕੱਲ੍ਹ ਤਾਂ ਹਰ ਚੀਜ਼ ਰੈਕੋਰਡ ਤੇ ਪਈ ਹੈ। ਹੰਸ ਭਾਜੀ ਦੇ ਇਕੱਲੇ ਪੇਜ ਤੇ ਚੱਲ ਜਾਓ, ਤੁਹਾਨੂੰ ਜਿਹੜੇ ਕਹਿੰਦੇ ਸੀ ਅੱਜ ਵੀਡੀਓ ਤੋਂ ਦਿਖਾ ਕਿੱਥੇ ਕੰਮ ਕੀਤੇ ਨੇ, ਦੇਖੋ ਵੀਡੀਓ, ਉੱਥੇ ਸਾਰਾ ਕੁਝ ਪਿਆ, ਕਿੱਡੇ ਕਿੱਡੇ ਕੰਮ ਕਰਾਏ ਨੇ।
ਕਰੋਨਾ ਵੇਲੇ ਕਿੰਨਾ ਲੰਗਰ ਵੀ ਤੇ ਹੋਰ ਵਸਤਾਂ ਜਿਹੜੀਆਂ ਉਹਨਾਂ ਦਿਨਾਂ ਵਿੱਚ ਚਾਹੀਦੀਆਂ ਸਨ, ਗੱਡੀਆਂ ਭਰ ਭਰ ਕੇ ਵੀਹ ਵੀਹ ਟੈਂਪੂ ਭਰ ਭਰ ਭੇਜੇ ਨੇ, ਪੰਜਾਬ ਨੂੰ ਵੀ ਭੇਜੇ ਨੇ। ਉਹਨਾਂ ਦਿਨਾਂ 'ਚ ਮੈਂ ਉੱਥੇ ਸੀਗਾ, ਮੈਂ ਖੁਦ ਵੀ, ਮੈਂ ਕੋਈ ਮਿਲੀਅਨਰ ਨਹੀਂਗਾ, ਪਰ ਮੇਰੀ ਔਕਾਤ ਦੇ ਹਿਸਾਬ ਨਾਲ ਮੈਂ ਵੀ ਬੜੀ ਉੱਥੇ ਸੇਵਾ ਕੀਤੀ ਆਪਣੀ ਜੇਬ ਦੇ ਵਿੱਚੋਂ। ਸੋ ਜੇ ਦਿੱਲੀ ਦੇ ਵਿੱਚ ਬਹੁਤ ਕੰਮ ਕਰਾ ਸਕਦੇ, ਤੇ ਆਪਣੇ ਪੰਜਾਬ ਦੇ ਵਿੱਚ ਕਿਉਂ ਨਹੀਂ ਉਹ ਕਰਾਉਣਗੇ? ਬਸ ਸੋਚਣ ਵਾਲੀ ਗੱਲ ਹੈ ਕਿ ਤੁਸੀਂ ਸੋਚੋ, ਇੱਕ ਮੌਕਾ ਮੇਰੇ ਕਹਿਣ ਤੇ ਦੇਖੋ, ਮੇਰਾ ਜਿੰਨਾ ਕੁ ਮੇਰਾ ਸਰਕਲ ਹੈ ਮੈਂ ਉਹਨਾਂ ਨੂੰ ਬੇਨਤੀ ਕਰ ਸਕਦਾ। ਮੇਰੇ ਬੇਸ਼ੱਕ ਉਹ ਯੂਟਿਊਬਰ ਦੇ ਫੈਨਸ ਹੋਣ, ਮੇਰੇ ਫੈਨ ਹੋਣ, ਫੇਸਬੁੱਕ ਤੇ ਮੇਰੀਆਂ ਵੀਡੀਓ ਦੇ ਫੈਨਸ ਹੋਣ, ਜਾਂ ਮੇਰੇ ਬਹੁਤ ਕਲੋਜ਼ ਰਿਸ਼ਤੇਦਾਰ, ਭੈਣ ਭਾਈ, ਦੋਸਤ ਹੋਣ, ਸਾਰਿਆਂ ਨੂੰ ਮੈਂ ਅੱਜ ਪਹਿਲੀ ਵਾਰੀ ਬਹੁਤ ਖੁੱਲ੍ਹ ਕੇ ਬੇਨਤੀ ਕਰ ਰਿਹਾ ਕਿ ਪਾਰਟੀ ਨੂੰ ਇੱਕ ਪਾਸੇ ਰੱਖ ਕੇ ਤੁਸੀਂ ਹੰਸ ਭਾਜੀ ਨੂੰ ਵੋਟਾਂ ਪਾ ਕੇ ਜੇ ਬਹੁਤ ਵੱਡੇ ਮਾਰਜਨ ਤੇ ਜਿਤਾਓ, ਤੁਹਾਨੂੰ ਨਿਰਾਸ਼ਾ ਨਹੀਂ ਹੋਏਗੀ। ਤੁਸੀਂ ਮਾਣ ਨਾਲ ਘੁੰਮਿਆ ਫਿਰਿਆ ਕਰੋਗੇ ਫਰੀਦਕੋਟ ਦੇ ਵਿੱਚ ਕਿ ਯਾਰ ਵਾਕਿਆ ਅਸੀਂ ਯਕੀਨ ਕਰਕੇ ਬਹੁਤ ਚੰਗਾ ਕੰਮ ਕੀਤਾ, ਚੰਗਾ ਫੈਸਲਾ ਕੀਤਾ। ਤੁਹਾਡੇ ਬਹੁਤ ਕੰਮ ਹੋਣਗੇ ਔਰ ਡੇ ਬਾਈ ਡੇ ਤੁਹਾਨੂੰ ਮਹਿਸੂਸ ਹੋਏਗਾ ਕਿ ਕੰਮ ਹੋ ਰਹੇ ਨੇ। ਜੇ ਬੰਦਾ ਐਮਪੀ ਦਿੱਲੀ ਤੋਂ ਬਣ ਕੇ ਉੱਥੇ ਪੱਕਾ ਡੇਰਾ ਲਾ ਸਕਦਾ ਘਰ ਬਾਰ ਛੱਡ ਕੇ, ਇਹ ਤਾਂ ਪੰਜਾਬ ਆ, ਪੰਜਾਬ ਦੇ ਵਿੱਚ ਕਿਉਂ ਨਹੀਂ ਕੰਮ ਕਰਾਉਣਗੇ? ਇਹ ਗਰੰਟੀ ਆ ਕਿ ਉਹ ਕੰਮ ਕਰਾਉਣਗੇ। ਇਸੇ ਕਰਕੇ ਪਿੱਸੂ ਪਏ ਹੋਏ ਨੇ ਦੂਸਰੀਆਂ ਪਾਰਟੀਆਂ ਨੂੰ। ਸੋ ਪਲੀਜ਼ ਇੱਕ ਵਾਰੀ ਬੇਨਤੀ, ਮੈਂ ਅੱਜ ਪਹਿਲੀ ਵਾਰੀ ਖੁੱਲ੍ਹ ਕੇ ਬੇਨਤੀ ਕਰ ਰਿਹਾ ਕਿ ਤੁਸੀਂ ਬਹੁਤ ਸਾਰੀਆਂ ਵੋਟਾਂ ਪਾ ਕੇ ਹੰਸ ਭਾਜੀ ਨੂੰ ਜਿਤਾਓ। ਸਾਡੀ ਦੋਨਾਂ ਭਰਾਵਾਂ ਦੀ ਗਰੰਟੀ ਹੈ ਕਿ ਕੰਮ ਬਹੁਤ ਸਾਰੇ ਤੁਹਾਡੇ ਹੋਣਗੇ। ਆਹ ਵੀਡੀਓ ਨੂੰ ਵੀ ਸੰਭਾਲ ਕੇ ਰੱਖ ਲਿਓ। ਤੁਸੀਂ ਮੈਨੂੰ ਵੀ ਲਾਹਨਤਾਂ ਪਾਇਓ ਜੇ ਕੰਮ ਨਹੀਂ ਹੋਣਗੇ ਤਾਂ, ਕਿ ਯਾਰ ਤੇਰੇ ਕਹਿਣ ਤੇ ਅਸੀਂ ਤੇਰੇ ਸਰਕਲ ਨੇ ਵੋਟਾਂ ਪਾਤੀਆਂ, ਦੱਸ ਹੁਣ ਕਿੱਥੇ ਆ ਹੰਸ ਜੇ ਤੁਹਾਨੂੰ ਨਾ ਲੱਭਿਆ। ਹੰਸ ਭਾਜੀ ਉਹਨਾਂ ਵਿੱਚੋਂ ਨਹੀਂ ਜਿਹਨਾਂ ਦੇ ਪੋਸਟਰ ਲਾਉਣੇ ਪੈਣਗੇ ਕਿ ਗੁੰਮਸ਼ੁਦਾ, ਇੱਦਾਂ ਦੇ ਉਹਨਾਂ ਵਿੱਚੋਂ ਨਹੀਂ ਆ। ਦਿੱਲੀ ਜਾ ਕੇ ਪੁੱਛੋ ਜ਼ਰੂਰ ਤੁਸੀਂ ਉਸ ਏਰੀਏ ਦੇ ਵਿੱਚ, ਮੈਨੂੰ ਵੀ ਦਿਖਾਇਓ ਜੇ ਕੋਈ ਉੱਥੋਂ ਨੈਗੇਟਿਵ ਤੁਹਾਨੂੰ ਰਿਪੋਰਟ ਮਿਲੇ। ਸੋ ਮੈਂ ਹੰਸ ਭਾਈ ਦੇ ਨਾਲ ਜਿਉਂ ਜੰਮਿਆ ਮੋਢੇ ਨਾਲ ਮੋਢਾ ਲਾਏ ਖੜਾ ਰਿਹਾ। ਬਾਕੀ ਭੈਣਾਂ ਭਰਾਵਾਂ ਵਿੱਚ ਸਾਰਿਆਂ ਵਿੱਚ ਥੋੜਾ ਬਹੁਤੇ ਕੋਈ ਗਿਲੇ ਸ਼ਿਕਵੇ ਸਾਰਿਆਂ ਵਿੱਚ ਹੁੰਦੇ ਨੇ। ਸਾਡੇ ਤਾਂ ਲੋਕੀ ਤਦ ਨਿਗਾਹ ਜ਼ਿਆਦਾ ਰੱਖਦੇ ਨੇ ਕਿਉਂਕਿ ਫੈਮਿਲੀ ਪਪੂਲਰ ਬਹੁਤ ਆ, ਤੇ ਅਸੀਂ ਐਂਡ ਆਫ ਦਾ ਡੇ ਅਸੀਂ ਸਾਰੇ ਇਕੱਠੇ ਆ। ਅਸੀਂ ਮੈਂ ਆਪਣੇ ਭਰਾ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਤਨੋਂ ਮਨੋਂ ਧਨੋਂ ਖੜਾ ਹਾਂ। ਇਸ ਵੇਲੇ ਉਸ ਬੰਦੇ ਨੂੰ ਲੋੜ ਆ ਮੇਰੀ ਵੀ ਤੇ ਸਾਡੇ ਪਰਿਵਾਰ ਦੀ। ਮੈਂ ਆਪਣੇ ਪਰਿਵਾਰ ਨੂੰ ਵੀ ਬੇਨਤੀ ਕਰਦਾ ਕਿ ਤੁਸੀਂ ਭਾਜੀ ਨੂੰ ਤੁਹਾਡੀ ਲੋੜ ਆ, ਤੁਸੀਂ ਸਾਡੇ ਰਿਸ਼ਤੇਦਾਰ ਵੀ ਸਾਡੇ ਭੈਣ ਭਰਾ ਨਾਲ ਜੁੜਨ ਸਾਰੇ, ਉਸ ਬੰਦੇ ਨੂੰ ਇਕੱਲਾ ਨਾ ਛੱਡੀਏ। ਰੱਬ ਨਾ ਕਰੇ ਕੋਈ ਐਸੀ ਚੀਜ਼ ਹੋ ਜਾਏ। ਮੈਨੂੰ ਦੇਖੋ ਉਹਨਾਂ ਦੀ ਸਿਕਿਉਰਿਟੀ ਦਾ ਵੀ ਬਹੁਤ ਫਿਕਰ ਆ, ਕਿਉਂਕਿ ਸਾਡਾ ਪੰਜਾਬ ਗੰਦਾ ਬਹੁਤ ਹੋ ਚੁੱਕਾ, ਪੋਲਿਟਿਕਸ ਇੰਨੀ ਗੰਦੀ ਹੋ ਗਈ ਆ ਕਿ ਬਸ ਡਰ ਹੀ ਲੱਗਾ ਰਹਿੰਦਾ ਦਿਨ ਰਾਤ।
ਅਸੀਂ ਨਹੀਂ ਚਾਹੁੰਦੇ ਬਾਅਦ ਵਿੱਚ ਪਛਤਾਈਏ। ਕੁਛ ਵੱਡੀ ਗੱਲ ਨਹੀਂ ਮੈਂ ਕਰਦਾ, ਮਾਲਕ ਉਹਨਾਂ ਦੀਆਂ ਉਮਰਾਂ ਲੰਬੀਆਂ ਕਰੇ, ਪਰ ਬੰਦਾ ਸਟ੍ਰੈਸ 'ਚ ਬਿਮਾਰ ਹੀ ਹੋ ਜਾਵੇ ਫਿਰ ਵੀ ਅਸੀਂ ਕੀ ਕਰਾਂਗੇ? ਸੋ ਇਸ ਕਰਕੇ ਮੈਂ ਚਾਹੁੰਦਾ ਕਿ ਤੁਸੀਂ ਇੱਕ ਮੌਕਾ ਸਾਡੇ ਪਰਿਵਾਰ ਨੂੰ ਦੇ ਕੇ ਦੇਖੋ, ਤੁਹਾਨੂੰ ਬਹੁਤ ਮਜ਼ਾ ਆਏਗਾ, ਤੁਹਾਨੂੰ ਕੰਮ ਹੁੰਦੇ ਨਜ਼ਰ ਆਉਣਗੇ। ਬੇਨਤੀ ਹੈ ਇੱਕ ਵਾਰੀ ਫੇਰ। ਤੇ ਹੰਸ ਭਾਜੀ, ਫਿਕਰ ਨਹੀਂ ਕਰਨਾ, ਅਸੀਂ ਤੁਹਾਡੇ ਨਾਲ ਆ। ਵਾਹਿਗੁਰੂ ਤੁਹਾਨੂੰ ਕਾਮਯਾਬੀਆਂ ਦੇਵੇ। ਜਿੱਥੇ ਵੀ ਤੁਹਾਨੂੰ ਮੇਰੀ ਲੋੜ ਆ, ਮੈਂ ਭਾਰਤ ਨਹੀਂ ਆ ਰਿਹਾ ਕਿਉਂਕਿ ਉਹ ਤੁਹਾਨੂੰ ਪਤਾ ਕਾਰਨ ਆਪਣੀ ਬਹੁਤ ਵਾਰੀ ਗੱਲ ਹੋਈ। ਮੇਰੀ ਮਾਂ ਚਲੇ ਗਈ ਤਿੰਨ ਸਾਲ ਪਹਿਲਾਂ, ਉਸ ਤੋਂ ਬਾਅਦ ਮੈਂ ਇੰਡੀਆ ਵੜਿਆ ਨਹੀਂ ਕਿਉਂਕਿ ਮੇਰਾ ਹੌਸਲਾ ਨਹੀਂ ਪੈ ਰਿਹਾ। ਮੈਂ ਸਾਰਿਆਂ ਤੋਂ ਛੋਟਾ ਪਰਿਵਾਰ ਦੇ ਵਿੱਚ, ਤੇ ਮੈਂ ਉੱਥੇ ਜਾ ਕੇ ਕਬਰਾਂ ਫੋਲਾਂਗਾ, ਰੋਂਦਾ ਹੀ ਰਵਾਂਗਾ ਦਿਨ ਰਾਤ। ਮੇਰੇ ਨਾਲ ਬਹੁਤ ਮੇਰੀ ਮਾਂ ਦਾ ਅਟੈਚਮੈਂਟ ਸੀਗੀ। ਮੈਂ ਹੁਣ ਤੱਕ ਵੀ, ਮੈਂ ਬੱਚਿਆਂ ਵਾਲਾ ਹੋ ਕੇ ਵੀ ਕਈ ਵਾਰੀ ਮਾਂ ਨਾਲ ਪੈ ਜਾਂਦਾ ਹੁੰਦਾ ਤੇ ਮੇਰੀ ਮਾਂ ਜਦੋਂ ਸਿਰ ਦੇ ਵਿੱਚ ਮੇਰੇ ਹੱਥ ਫੇਰਦੀ ਹੁੰਦੀ ਸੀ, ਉਦੋਂ ਬਿਨਾਂ ਮੈਨੂੰ ਨੀਂਦ ਨਹੀਂ ਆਉਂਦੀ ਸੀ। ਉਹ ਲੋਰੀਆਂ ਵਾਂਗ ਮੈਨੂੰ ਕੰਮ ਕਰਦੀ ਸੀ। ਹੁਣ ਤੱਕ ਵੀ ਮਾਂ ਦੇ ਜਾਣ ਤੱਕ ਵੀ ਮਾਂ ਦੇ ਨਾਲ ਪੈ ਜਾਂਦਾ ਹੁੰਦਾ ਸੀਗਾ ਤੇ ਉਹਨਾਂ ਦਾ ਹੱਥ ਫੜ ਕੇ ਸਿਰ ਦੇ ਵਿੱਚ ਫੇਰਨ ਲੱਗ ਪੈਣਾ ਆਪੇ। ਇਸ ਕਰਕੇ ਮੈਂ ਉੱਥੇ, ਸੌਰੀ, ਹੌਸਲਾ ਨਹੀਂ ਮੇਰਾ ਪੈ ਰਿਹਾ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਪੰਜਾਬ ਲਈ ਹਮੇਸ਼ਾ ਦੁਆਵਾਂ ਨੇ। ਰੱਬ ਠੰਡੀਆਂ ਠੰਡੀਆਂ ਹਵਾਵਾਂ ਪੰਜਾਬ ਤੋਂ ਸਾਡੇ ਵੱਲ ਨੂੰ ਭੇਜੇ। ਖੁਸ਼ ਰਹੋ, ਆਬਾਦ ਰਹੋ ਤੇ ਮੇਰੀ ਇਸ ਬੇਨਤੀ ਨੂੰ ਜ਼ਰੂਰ ਕਬੂਲ ਕਰਿਓ।
Subscribe to One India channel and never miss an update.